ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਰਤੋਕੇ ਪਿੰਡ ਲਾਗੇ ਚੋਹਲਾ ਸਾਹਿਬ, ਪਾਕੂਪੁਰਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਕੋਈ ਵੀ ਭਰਾ ਆਪਣਾ ਆ ਰਿਹਾ ਮਾਲਵੇ ਵਾਲੀ ਸਾਈਡ ਤੋਂ, ਤੁਸੀਂ ਹਮੇਸ਼ਾ ਹੀ ਆਪਾਂ ਜ਼ਿਕਰ ਕਰਦੇ ਨੇ ਆ। ਡਿਸਟੈਂਸ ਦੀ ਗੱਲ ਕਰ ਲਈਏ, ਹਰੀਕੇ ਪੱਤਨ ਤੋਂ ਕੋਈ 8-10 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ, ਠੀਕ ਆ ਜੀ। ਘੜਕਾ ਕੋਈ 12 ਕਿਲੋਮੀਟਰ ਵੱਧ ਤੋਂ ਵੱਧ ਦੂਰੀ ਹੋਵੇਗੀ। ਸਰਹਾਲੀ ਤੋਂ ਕੋਈ 10 8-10 ਕਿਲੋਮੀਟਰ ਦੀ ਸਾਰੀ ਦੂਰੀ ਆ। ਪ੍ਰਦੀਪ ਦੇ ਕੋਲ ਆਏ, ਵੀਰ ਦੇ ਕੋਲ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਵੈਸੇ ਆਪਾਂ ਤੁਹਾਨੂੰ ਟੋਟਲ 3-4 ਕੁ ਦਿਖਾਉਣੀ ਸੀਗੇ। ਮਾਲ ਵੈਸੇ ਇਸੇ ਤਰ੍ਹਾਂ ਕੋਈ ਧੜਾ ਧੜ ਪਸ਼ੂ ਤੁਰੇ ਆਉਂਦੇ ਆ ਤੇ ਵਿਕੀ ਜਾਂਦੇ ਆ। ਅੱਜ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ। ਇੱਕ ਇੱਧਰ ਗੱਭਣ ਆ, ਤੁਸੀਂ ਵੇਖੋਗੇ ਮੇਰੇ ਸੱਜੇ ਹੱਥ ਇਹ ਗੱਭਣ ਵਹਿੜ ਆ। ਬਹੁਤ ਵਧੀਆ ਚੰਗੀਆਂ ਸਫਾਈਆਂ ਦੇ ਵਿੱਚ ਆ, ਅਡਰ ਕੁਆਲਿਟੀ ਚੰਗੀ ਆ। ਰੇਟ ਪਰ ਤੇ ਬੜੇ ਜਾਇਜ਼ ਕਰਵਾ ਦਿਆਂਗੇ। ਪ੍ਰਦੀਪ ਨੂੰ ਇਹੋ ਗੱਲ ਕਵਾਂਗੇ ਵੀ ਲੈਣ ਦੇਣ ਵਾਲੀ ਗੱਲ ਹੀ ਹੋਵੇ ਹਮੇਸ਼ਾ ਦੀ ਤਰ੍ਹਾਂ। ਇੱਧਰ ਇੱਕ ਬਿਲਕੁਲ ਸੱਜਰ ਤਾਜੀ ਸੂਈ ਵਹਿੜ ਦਿਖਾਵਾਂਗੇ ਤੁਹਾਨੂੰ, ਠੀਕ ਆ ਜੀ। ਬਾਕੀ ਸੂਬਿਆਂ ਦੇ ਵਿੱਚ ਪੁੱਛ ਲਾਂਗੇ ਕਿੰਨਵੇਂ ਸੂਬੇ ਆ ਤੇ ਕਿੰਨਾ ਕਿੰਨਾ ਦੁੱਧ ਜਿਹੜੀ ਵਹਿੜ ਸੂਈ ਆ ਤੇ ਜਿਹੜੀ ਗੱਭਣ ਆ ਕਿੰਨਾ ਸਮਾਂ ਇਹਦਾ ਬਾਕੀ ਆ। ਬਾਕੀ ਪਸ਼ੂ ਵੀਰ ਚੰਗੇ ਲਿਆਉਂਦਾ, ਸਾਫ ਸੁਥਰੇ ਪਸ਼ੂ ਹੁੰਦੇ ਆ ਤੇ ਭਾਅ ਪੜਤੇ ਜੀ ਤੁਹਾਨੂੰ ਦੇ ਦੂਗਾ। ਜਿਹੜੇ ਵੀਰ ਨੂੰ ਜਿਹੜਾ ਵੀ ਨਗ ਪਸੰਦ ਆਊਗਾ ਉਹਦੇ ਬਾਰੇ ਵਿਸ਼ੇਸ਼ ਤੌਰ ਤੇ ਖਾਸ ਤੌਰ ਤੇ ਗੱਲਬਾਤ ਕਰ ਲਿਓ। ਤਰੀਕ ਅੱਜ 12 ਅਗਸਤ, ਸਮਾਂ ਮਾਰਨਿੰਗ ਦੇ ਕੋਈ 10 ਕੁ ਵਜੇ ਦਾ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਪ੍ਰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੀ?
ਬੜੇ ਵਧੀਆ ਪ੍ਰਦੀਪ, ਠੀਕ ਠਾਕ ਵੀਰੇ?
ਐ ਚੜ੍ਹਦੀ ਕਲਾ, ਤੁਸੀਂ ਸੁਣਾਓ?
ਮੀਂਹ ਪੈਂਦਾ ਹੁੰਦਾ ਜਾਂ ਹਨੇਰਾ ਕਿਤੇ ਕਵੇਲਾ ਸ਼ਾਮ ਨੂੰ ਹੋ ਜਾਂਦਾ ਕਿਤੇ ਟਾਈਮ ਹੈ।
ਤੇ ਜਾਂ ਹਨੇਰਾ ਹੋ ਜਾਂਦਾ। ਚਲੋ ਕੋਈ ਨਹੀਂ।
ਤੇ ਹੋਰ ਸੁਣਾ, ਠੀਕ ਠਾਕ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬੜੇ ਵਧੀਆ, ਬੜੇ ਵਧੀਆ।
ਟਾਈਮ ਸੇ ਤਾਂ
ਅੱਜ ਤੋਂ ਪ੍ਰਦੀਪ ਤਕਰੀਬਨ ਕੱਲ ਪਰਸੋਂ ਵੀ ਇੱਕ ਆਪਾਂ ਵੀਡੀਓ ਪਾਉਣ ਹੀ ਵਾਲੇ ਸੀਗੇ।
ਪਾਉਣ ਹੀ ਵਾਲੇ, ਮੁੜ ਕੇ ਤੁਸੀਂ ਵੀ ਥੋੜਾ ਲੇਟ ਹੋ ਗਏ ਤੇ ਫਿਰ ਕੱਲ ਦੋ ਤਿੰਨ ਪਸ਼ੂ ਵੇਚ ਗਏ।
ਅੱਛਾ ਅੱਛਾ।
ਤੇ ਫਿਰ ਅੱਜ ਨਵੇਂ ਆਏ, ਕੱਲ ਹੀ ਆਏ ਪਸ਼ੂ ਤੇ ਸ਼ਾਮਾਂ ਨੂੰ, ਤੇ ਮੈਂ ਕਿਹਾ ਚੱਲ ਅੱਜ ਹੋਈਏ ਭੈਣ ਭਰਾਵਾਂ ਦੇ ਸਾਹਮਣੇ।
ਠੀਕ ਆ, ਬਿਲਕੁਲ ਜੀ ਬਿਲਕੁਲ।
ਹਾਂ
ਸੋ ਬਣਦਾ ਵੀ ਆ, ਮੈਨੂੰ ਲੱਗਦਾ ਵੀ ਹਰੇਕ ਚਾਹੁੰਦਾ ਵੀ ਚੰਗਾ ਸੁਥਰਾ ਮਾਲ ਆਉਂਦਾ ਤੇ ਵਿਖਾਉਣਾ ਚਾਹੀਦਾ ਰੂਟੀਨ ਦੇ ਵਿੱਚ।
ਹਾਂ, ਬਸ ਬਸ, ਹਾਂਜੀ ਹਾਂਜੀ।
ਲੈ ਵੀ ਪ੍ਰਦੀਪ ਵੀਰੇ, ਸ਼ੁਰੂਆਤ ਆਪਾਂ ਕਰਾਂਗੇ। ਉਦੋਂ ਵੀ ਜਦੋਂ ਮਾਲ ਲਿਆਂਦਾ ਵੇਖ ਗਿਆ, ਉਸ ਤੋਂ ਬਾਅਦ ਫਿਰ ਵੀ ਚਲੋ ਮੈਨੂੰ ਤਾਂ ਪਸ਼ੂ ਟਿਕੇ ਨਹੀਂ, ਜਦੋਂ ਆਉਂਦਾ ਕੋਈ ਭੈਣ ਭਰਾ ਆਇਆ ਗਿਆ ਰਹਿੰਦਾ ਫਿਰ।
ਸੰਧੂ ਸਾਹਿਬ ਮਾਲ ਭਾਅ ਨਾਲ ਲਿਆਈਦਾ, ਫਿਰ ਤੁਹਾਨੂੰ ਪਤਾ ਆਉਂਦਾ ਹੁੰਦਾ ਸੇਲ ਹੋ ਜਾਂਦਾ।
ਹਾਂ ਠੀਕ ਆ ਜੀ,
ਪਰਸੋਂ ਹੀ ਦੋ ਪਸ਼ੂ ਪਰਸੋਂ ਸੇਲ ਹੋ ਗਏ, ਕੱਲ ਵੀ ਦੋ ਹੀ, ਇੱਕ ਮੱਝ ਇੱਕ ਵੈੜ ਹੀ, ਉਹ ਵੀ ਸੇਲ ਹੋ ਗਏ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ,
ਲੈ ਵੀ ਪ੍ਰਦੀਪ, ਸ਼ੁਰੂਆਤ ਇੱਕ ਗੱਬਣ ਵੈੜ ਤੋਂ ਕਰ ਲੈਂਦੇ ਆ।
ਗੱਬਨ ਤੋਂ ਹੀ ਕਰ ਲਈਏ।
ਪੂਰੀ ਡਿਟੇਲ ਆਪਾਂ ਤੁਹਾਨੂੰ ਦਵਾਂਗੇ ਦੋਸਤੋ। ਇੱਕ ਵਾਰ ਥੋੜਾ ਜਿਹਾ ਜਸ਼ਨ ਪੁੱਤ ਲਾਗਿਓ ਵਿਖਾ ਦੇ। ਫਾੜੀ ਵਾਲਾ ਚੱਡਾ ਲੇਵਾ ਕਰਮਾਂ ਵਾਲੀ ਨੂੰ ਲੱਗਾ, ਵੇਖੋ ਅਡਰ ਕੁਆਲਿਟੀ ਚੈੱਕ ਕਰੋ। ਬਾਕੀ ਪ੍ਰੋਪਰ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ ਆਪਾਂ। ਆਹ ਦੇਖੋ ਜੀ, ਬਹੁਤ ਖੂਬਸੂਰਤ। ਪ੍ਰਦੀਪ, ਸੂਬਿਆਂ ਦੇ ਵਿੱਚ ਕਿਵੇਂ ਆ ਵੈੜ?
ਇਹ ਦੂਜਾ ਸੂਆ ਸੰਧੂ ਸਾਹਿਬ ਪਿਓਰ ਆ।
ਦੂਜਾ ਸੂਆ, ਦੂਜਾ ਸੂਆ।
ਹਾਂਜੀ, ਪਿਓਰ ਦੂਜਾ ਜੀ।
ਸਮਾਂ ਵੈਸੇ ਥੱਲਿਓਂ ਲੱਗਦਾ ਵੀ ਤਿਆਰੀ ਪੂਰੀ ਮੁਕੰਮਲ ਕਰੀ ਬੈਠੀ ਆ।
ਤਿਆਰੀ ਤੇ ਆ ਵੇਖੋ ਸੰਧੂ ਸਾਹਿਬ, ਰਾਤ ਨੂੰ ਸੂਪੇ, ਹੋ ਸਕਦਾ 2 ਘੰਟੇ ਤਾਈਂ ਸੂਪੇ, ਹੋ ਸਕਦਾ ਕਰਮ ਵਾਲੀ 2 ਦਿਨ ਕੱਢ ਵੀ ਜਾਵੇ।
ਆਹ ਆਹ ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਪ੍ਰਦੀਪ ਵੀਰੇ, ਬਾਕੀ ਟਿੱਪਣ ਟੁੱਪਣ ਐਨ ਪੂਰੀ ਤਸੱਲੀ ਵੀਰੇ?
ਥਣਾਂ ਦੀ ਭਾਰ ਪਿੱਛੇ ਦੀ ਸੰਧੂ ਸਾਹਿਬ ਫੁੱਲ ਗਰੰਟੀ ਹੋਊਗੀ ਜੀ ਮਹਾਰਾਜ।
ਠੀਕ ਆ ਜੀ।
ਐਂ ਜੀ ਕੋਈ ਵੀਰ ਭਰਾ ਮੰਗਾ ਲਏ ਆਪਦੇ ਘਰੇ ਲਾ ਕੇ ਟਿੱਪ ਕੇ ਕਿਲੋ ਕਿਲੋ ਭਰਾ ਕੇ ਚੌਂ ਥਣਾਂ ਚੋਂ ਭਾਰ ਪਿੱਛਾ ਬਹਿ ਕੇ ਆਪਾਂ ਨੂੰ ਜਿੰਨਾ ਚਿਰ ਗਾਂ ਨਾ ਉੱਠੂਗੀ ਓਨਾ ਚਿਰ ਆਪਾਂ ਨੂੰ ਪੈਸੇ ਨਾ ਦੇਣ ਮਹਾਰਾਜ।
ਹਾਂ ਲਓ ਜੀ, ਕਰੋ ਚੈੱਕ।
ਹਾਂ
ਇਹ ਦੋਸਤੋ ਪੱਕੀ ਜਿਹੜੀ ਵੀਰ ਦੀ ਬਿਲਕੁਲ ਸਿਫਤ ਆ। ਚਲੋ ਮੈਂ ਨਾ ਵੀ ਹਮੇਸ਼ਾ ਹੀ ਤਸੱਲੀ ਜਿਹੜੀ ਇੰਨੀ ਕੁ ਦੇਣੀ ਬਣਦੀ ਆ, ਕਿਉਂਕਿ ਅੱਗੋਂ ਤਸੱਲੀ ਦਾ ਪਸ਼ੂ ਖਰੀਦਿਆ ਤੇ ਤਸੱਲੀ ਤਾਂ ਦੇਣੀ ਇੰਨੀ ਕੁ ਬਣਦੀ ਆ। ਅਡਰ ਲੇਵੇ ਦੀ ਤੁਸੀਂ ਵੇਖੋਗੇ ਬੜੀ ਸਾਫ਼ ਸੁਥਰੀ ਮੈਨੂੰ ਵੀ ਦਿਖਾਈ ਦੇ ਰਹੀ ਆ। ਬਾਕੀ ਤੁਹਾਡੇ ਸਾਹਮਣੇ ਵੀ ਜਿਹੜਾ ਬਿਲਕੁਲ ਪਸ਼ੂ ਪ੍ਰੈਜ਼ੈਂਟ ਕਰਦਾ ਪਿਆ ਵੀ ਬਿਲਕੁਲ ਸਾਫ਼ ਸੁਥਰਾ, ਥੱਲਿਓਂ ਪੇਸ਼ਕਸ਼ ਚੰਗੀ ਆ, ਅਡਰ ਦੀ ਤਿਆਰੀ ਚੰਗੀ ਆ। ਲੇਵਾ ਤੁਸੀਂ ਇਧਰਲੇ ਪਾਸਿਓਂ ਵੇਖੋ, ਬਹਿਣੀ ਵਾਲੇ ਪਾਸਿਓਂ ਮੁੱਠੀ ਮੁੱਠੀ ਥਣ, ਵੰਡ ਵਿਰਲ ਚੰਗੀ, ਤੇ ਜਿਹਨੂੰ ਕਹਿੰਦੇ ਆ ਵੀ ਬਿਲਕੁਲ ਪੀੜ੍ਹੀ ਤੇ ਪਾਵੇ, ਵੀ ਚੌਂ ਨੁੱਕਰਾਂ ਤੇ ਚੌਂ ਗੁੱਠਾਂ ਦੇ ਕਰਮਾਂ ਵਾਲੀ ਦੇ ਥੱਲੇ ਥਣ ਜਿਹੜੇ ਉਹੋ ਜਿਹੇ ਤੁਹਾਨੂੰ ਦਿਖਾਈ ਦੇਣਗੇ ਵੀ ਪੀੜ੍ਹੀ ਦੇ ਪਾਵੇ ਹੁੰਦੇ ਆ। ਚੰਗੀ ਗੈਪ, ਚੰਗੀ ਸਪੇਸ, ਤਿਆਰੀਆਂ ਤੇ ਆ। ਬਾਕੀ ਦੁੱਧ ਦੀ ਵੀ ਆਪਾਂ ਚੰਗੀ ਉਮੀਦ ਕਰ ਸਕਦੇ ਆ। ਵੈੜ ਚੰਗੀ ਆ, ਬਾਕੀ ਵੈੜ ਪਣ ਦੂਜਾ ਸੂਆ ਓਰੀਜਨਲ ਹੀ ਹੋਊਗੀ।
ਪਿਓਰ ਦੂਜਾ ਸੂਆ ਸੰਧੂ ਸਾਹਿਬ, ਵੇਖੋ ਬੂਥੀ ਇੱਕ ਨੀ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ, ਠੀਕ ਹੈ ਜੀ। ਸੋ ਫੇਸ ਕੁਆਲਿਟੀ ਤਾਂ ਨਾਰਮਲੀ ਇੱਕ ਜੱਜਮੈਂਟ ਤੁਸੀਂ ਕਰ ਦੋਗੇ। ਪਿਓਰ ਦੂਜਾ ਸੂਆ, ਸਟੇਟ ਪਟਾ, ਛੋਟਾ ਕੰਨ, ਬਿਲਕੁਲ ਲਵੀ ਵੈੜ ਆ। ਵੈਸੇ ਸਾਰੇ ਭਰਾ ਖਿਡਾਰੀ ਆ, ਆਪਣੇ ਪਸ਼ੂ ਪਾਲਕ ਭਰਾਵਾਂ ਨੂੰ ਵੇਖਦੇ ਸਾਰ ਪਤਾ ਲੱਗ ਹੀ ਜਾਂਦਾ। ਸੋ ਟਿੱਪਣ ਚੰਗੀ ਆ, ਬੌਲਾ ਭੰਨ ਗਈ ਹੋਊਗੀ। ਬਾਕੀ ਮੇਰਾ ਭਰਾ ਤਸੱਲੀ ਇੱਥੇ ਤੁਸੀਂ ਕਰਨੀ।
ਬੌਲਾ ਭੰਨਿਆ ਸੰਧੂ ਸਾਹਿਬ, ਭਾਵੇਂ ਆਪਦਾ ਵੀਰ ਭਰਾ ਕੋਈ 2-3 ਕਿਲੋ ਚੋ ਕੇ ਆਪਦੀ ਲੈ ਜਾਏ ਤੇ ਥੋੜੀ ਗੱਲ।
ਹਾਂ, ਸਹੀ ਹੈ ਜੀ।
ਹਾਂ
ਲੈ ਵੀ ਪ੍ਰਦੀਪ, ਖੋਲ ਕੇ ਇੱਕ ਵਾਰੀ ਤੋਰ ਮੇਰਾ ਵੀਰ, ਦਿਖਾਈਏ ਤਸੱਲੀ ਦੇ ਨਾਲ, ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਵੈੜ ਚੰਗੀ ਆ, ਸੋ ਖੂਬਸੂਰਤ ਆ। ਆਹ ਦੇਖੋ।
ਬਾਕੀ ਸੰਧੂ ਸਾਹਿਬ ਜ਼ਿਆਦਾ ਨਹੀਂ ਪਤਾ ਮੈਨੂੰ, 18-20 ਕਿਲੋ ਦੁੱਧ ਇਹਨੂੰ ਕੀ ਜਾਂਦਾ ਕਰਮ ਵਾਲੀ ਨੂੰ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ। ਸੋ ਜਿੱਦਾਂ ਕਿ ਦੋਸਤੋ ਵੈੜ ਨੂੰ ਵਜਨ ਲੋਡ ਲੱਗਾ, ਜਿੱਦਾਂ ਕਿ ਵਜਨ ਵਜੂਦ ਆ, ਉਮੀਦ ਆਪਾਂ ਆਰਾਮ ਨਾਲ ਕਰ ਸਕਦੇ ਹਾਂ ਵੀ ਜਿਵੇਂ ਆਪਣਾ ਪ੍ਰਦੀਪ ਕੋਈ 17 18 16 17 18 ਲੀਟਰ ਵੀ।
ਸੰਧੂ ਸਾਹਿਬ ਇਹਨੂੰ 17-18 ਕਿਲੋ ਕੀ ਜਾਂਦਾ, ਏਡਾ ਲੇਵਾ ਕਰਮ ਵਾਲੀ ਨੂੰ। ਬਾਕੀ ਜਾਤ ਪਾਤ ਆ, ਉਤੋਂ ਮੌਸਮ ਵੀ ਠੰਡਾ ਆ ਗਿਆ ਹੁਣ ਤੇ ਤੁਹਾਨੂੰ ਪਤਾ।
ਬਿਲਕੁਲ ਜੀ। ਆਹ ਦੇਖੋ, ਹਾਂ ਲਓ ਵੀ, ਰੁੱਤ ਵੀ ਕਰਮਾਂ ਵਾਲੀਆਂ ਦੀ ਬਿਲਕੁਲ ਹੱਕ ਪੱਖ ਦੀ ਆ ਗਈ ਆ। ਸੋ ਸਫਾਈਆਂ ਦੋਸਤੋ ਬਹੁਤ ਸੋਹਣੀਆਂ, ਠੀਕ ਆ ਜੀ। ਸਫਾਈਆਂ ਦਾ ਹੀ ਮੁੱਲ ਆ। ਬਾਕੀ ਚਲੋ ਕਿਸੇ ਭਰਾ ਨੇ ਵੀ ਪਸ਼ੂ ਖਰੀਦਣਾ, ਹਰੇਕ ਚੀਜ਼ ਮਾਇਨੇ ਰੱਖਦੀ ਆ। ਉੱਪਰੋਂ ਪਸ਼ੂ ਕਿਹੋ ਜਿਹਾ, ਬਾਡੀ ਸਟਰਕਚਰ ਕਿਹੋ ਜਿਹਾ, ਅਡਰ ਕੁਆਲਿਟੀ ਕਿਹੋ ਜਿਹੀ ਆ ਤੇ ਵੰਡ ਵਿਰਲ ਕਿੰਨੀ ਕਾ ਪਸ਼ੂ ਦੇ ਥਣਾਂ ਦੇ ਵਿੱਚ। ਸੋ ਇਹ ਚੀਜ਼ਾਂ ਮੁੱਖ ਤੁਸੀਂ ਵੇਖ ਕੇ ਪਸ਼ੂ ਖਰੀਦਣਾ ਹੁੰਦਾ। ਤੇ ਬਾਕੀ ਦੁੱਧ ਅੱਗੇ ਸੇਵਾ ਤੇ ਡਿਪੈਂਡ ਆ, ਚੰਗੀ ਸੇਵਾ ਕਰੋਗੇ ਦੁੱਧ ਕਰਮ ਵਾਲੀ ਚੰਗਾ ਚਬਾਊਗੀ। ਆਹ ਦੇਖੋ, ਲਓ ਵੀ ਬਹੁਤ ਪਰਫੈਕਟ ਆ, ਠੀਕ ਆ ਜੀ। ਚਲੋ ਪਸ਼ੂ ਨਿਕਲਦੇ ਆ ਸਾਫ ਸੁਥਰੇ, ਤੇ ਮੈਨੂੰ ਲੱਗਦਾ ਵੀ ਪਹਿਲ ਦੇ ਆਧਾਰ ਤੇ ਕੌਣ ਨਾ ਖਰੀਦਣਾ ਚਾਹੂਗਾ। ਚੰਗੀ ਵੱਛੀ ਆ, ਚੰਗੀ ਉਮੀਦ ਕਰਦੇ ਆ। ਅੱਜ ਦੇ ਟਾਈਮ ਆ ਜਿੰਨੀ ਬਣੀ ਥਣੀ ਆ ਉਹ ਤੁਹਾਨੂੰ ਦਿਖਾ ਰਹੇ ਆ ਆਪਾਂ। ਬਹੁਤ ਸੋਹਣਾ ਥਣ, ਪੂਰਾ ਸਵਾਦੀ ਲੇਵਾ, ਦੇਖੋ ਜੀ।
ਬਾਕੀ ਨਿੱਗਰ ਲੇਵਾ ਸੰਧੂ ਸਾਹਿਬ, ਤੁਹਾਨੂੰ ਪਤਾ ਦੁੱਧ ਨੇ ਦੇਣਾ ਦੇਣਾ।
ਹਾਂ,
ਥਣ ਬਹੁਤ ਸੋਹਣਾ ਲੱਗਾ ਬਾਕੀ ਕਰਮ ਵਾਲੀ ਨੂੰ।
ਓਕੇ ਪ੍ਰਦੀਪ, ਕੀ ਡਿਮਾਂਡ, ਕੀ ਮੁੱਲ ਕਰੇਗਾ ਵੀਰੇ ਦਾ?
ਸੰਧੂ ਸਾਹਿਬ ਮੁੱਲ ਜਿੱਦਾਂ ਵੱਛੀ ਵੱਡੀ ਵੱਡੀ ਆ, ਚਲੋ ਥਣ ਲੇਵੇ ਦੀ ਚੰਗੀ ਆ, ਭਾਵੇਂ 70 ਵੀ ਕਰੀ ਜਾਈਏ ਵੇਖਦੀ ਆ, ਪਰ ਆਪਾਂ ਕੋਈ 70 ਨਹੀਂ, ਕੋਈ 68 ਨਹੀਂ, 65,000 ਦੀ ਦੇ ਦਈਏ ਜੈਸ ਨਹੀਂ।
ਆਹ ਬਿਲਕੁਲ। 65,000 ਦੀ।
ਹਾਂ
65 ਦੇ ਵਿੱਚੋਂ ਵੀ ਕਰਦੇ ਮਾਨਤਾਨ।
ਤੁਸੀਂ ਕਰਾ ਲਓ ਅੱਜ ਜੋ ਕਰਾਉਣਾ ਤੇ।
ਮੈਂ ਤਾਂ ਕਰਾਵਾਂ ਫਿਰ ਤੇ ਤਿੰਨ ਹੀ ਛੱਡ ਦੇ, ਦੇ ਦਈਏ 62 ਫੁੱਟ ਦੀ।
ਦੇ ਦਈਏ ਬਾਹਰ ਦੀ।
62 ਦੀ ਦੇ ਦੇ ਮਾਨਤਾਨ।
ਆ ਪਹੁੰਚ ਕਰ ਦਾਂਗੇ ਫਿਰ, ਹੋਰ ਕੀ ਆ।
ਹੋਰ ਇਹੋ ਕੁਛ ਹੀ ਆ, ਕੋਈ 2,500-3,000 ਰੁਪਇਆ ਖਰਚਾ ਪਹੁੰਚਦਾ ਵੀ ਆ, ਤੇ ਫਿਰ ਉਹ ਕਰਮ ਵਾਲੀ 60 ਅੰਦਰ ਹੀ ਆ ਜਾਣੀ।
ਆ ਆ ਜਾਂਦਾ ਸੰਧੂ ਸਾਹਿਬ। ਹਾਂ, ਅੰਦਰ ਹੀ ਆ ਜਾਣੀ ਆ। ਤੇ ਤੁਹਾਨੂੰ ਪਤਾ ਇੰਨੀ ਵੱਛੀ ਦੇਣੀ ਨਹੀਂ ਕਿਸੇ ਨੇ ਏਡੀ।
ਸੌਰੀ, ਠੀਕ ਆ ਜੀ। ਲਓ ਵੀ ਇਹ ਦੋਸਤੋ ਵੈੜ ਤੁਹਾਨੂੰ ਅੱਜ ਮਿਲ ਜਾਣੀ ਆ ਸਿਰਫ 62,000 ਦੀ, ਤੇ 100 ਕਿਲੋਮੀਟਰ ਤੱਕ ਪਹੁੰਚਣਾ ਕਰੇ ਪ੍ਰਦੀਪ ਤੇ ਹੋ ਨਹੀਂ ਸਕਦਾ, ਠੀਕ ਆ। ਤੇ ਪਹੁੰਚ ਹਮੇਸ਼ਾ ਹੀ ਹੁੰਦੀ ਆਈ ਆ। ਮੇਰਾ ਭਰਾ ਕੋਈ ਵੀ ਇੱਥੇ ਆਣ ਕੇ ਚਾਹੇ ਆਪ ਵੀ ਤੁਸੀਂ ਲੈ ਕੇ ਜਾ ਸਕਦੇ ਜੇ, ਜੇ ਪਹੁੰਚ ਕਰਾਉਣੀ ਤੇ 100 ਕਿਲੋਮੀਟਰ।
ਉਹ ਕਿੱਡੀ ਲੰਮੀ ਕਰਮਾਂ ਵਾਲੀ।
ਹਾਂ, ਬਹੁਤ ਵਧੀਆ। ਅੱਗੇ ਸੈਕਿੰਡ ਨੰਬਰ ਤੇ ਪ੍ਰਦੀਪ ਆਹ ਵੈੜ ਆਪਣੀ ਜਿਹੜੀ ਤਾਜੀ ਸੂਈ ਆ ਵੀਰੇ।
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ, ਅਜੇ ਕੰਨੀਆਂ ਨਹੀਂ ਬਰਾਬਰ ਕੀਤੀਆਂ ਨੇ ਕਰਮਾਂ ਵਾਲੀਆਂ।
ਠੀਕ ਹੈ ਜੀ।
ਹਾਂਜੀ।
ਲਓ ਜੀ, ਕੰਨੀਆਂ ਨਹੀਂ ਬਰਾਬਰ ਕੀਤੀਆਂ, ਦੂਜਾ ਸੂਆ ਵੈੜ ਦਿਖਾ ਰਿਹਾ, ਕ੍ਰਾਸ ਬਰੀਡ ਆ, ਜਰਸੀ ਨਾਲ ਕ੍ਰਾਸ ਆ।
ਜਰਸੀ ਦਾ ਕ੍ਰਾਸ ਆ ਗਈ ਜੀ।
ਬਾਕੀ ਵੈੜ ਮੇਰਾ ਭਰਾ ਚੈੱਕ ਕਰੋ।
ਕੱਦ ਕੁੱਦ ਵੱਡਾ ਸੰਧੂ ਸਾਹਿਬ ਬਿਲਕੁਲ।
ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਅੱਜ ਤੀਜਾ ਦਿਨ ਸੰਧੂ ਸਾਹਿਬ, ਮਗਰ ਵੱਛੀ ਜੇ।
ਮਗਰ ਵੱਛੀ ਆ, ਤੀਜਾ ਦਿਨ ਅੱਜ।
ਹਾਂਜੀ।
ਬਾਕੀ ਬਹੁਤ ਸੋਹਣਾ ਦੋਸਤੋ, ਆਪ ਵੀ ਵੈੜ ਆ ਕਰਮਾਂ ਵਾਲੀ, ਠੀਕ ਆ ਜੀ, ਆਪ ਵੀ ਦੂਜਾ ਸੂਆ ਸੂਈ ਆ। ਤੇ ਪਹਿਲਾਂ ਨੇ ਪ੍ਰਦੀਪ ਦੂਜਾ ਹੀ ਆ ਹਨਾ, ਠੀਕ ਆ।
ਦੂਜਾ ਸੂਆ ਸੰਧੂ ਸਾਹਿਬ। ਹਾਂ,
ਇਧਰੋਂ ਵਿਖਾਈਏ ਤੁਹਾਨੂੰ ਤੇ ਆਹ ਬੱਚਾ ਜੇ ਮਗਰ ਕਿੰਨੇ ਦਿਨਾਂ ਦਾ ਦੱਸਿਆ ਬੱਚਾ?
ਇਹ ਤੀਜਾ ਚੌਥਾ ਦਿਨ ਅੱਜ ਸੰਧੂ ਸਾਹਿਬ ਨੇ ਸੂਈ ਨੂੰ।
ਵੀ ਬੋਲੇ ਬੋਲੇ ਦੇ ਵਿੱਚ ਹੀ ਆ।
ਹਾਂ, ਬੋਲੇ ਜੀ ਅਜੇ ਤੇ।
ਕਿੰਨਾ ਬੋਲਾ ਦੱਸਿਆ ਵੀਰੇ?
ਬੋਲਾ ਸੰਧੂ ਸਾਹਿਬ ਜਿਹੜਾ ਵਿਖਾਵੇ ਵਾਲਾ ਉਹ ਤੇ 13-14 ਕਿਲੋ, ਪਰ 12 ਕਿਲੋ ਦੀ ਕੋਈ ਵੀਰ ਭਰਾ ਧਾਰ ਬਣਾ ਮਾਰੇ ਆਪਣੇ ਘਰੇ।
12 ਕਿਲੋ ਦੀ।
ਚੋਣ ਇੱਕ ਨੰਬਰ ਐ, ਮੁੱਠੀ ਮੁੱਠੀ ਥਣਾਂ ਤੇ।
ਲਓ ਜੀ, 12 ਕਿਲੋ ਦੀ ਪ੍ਰਦੀਪ ਆਂਦਾ ਵੀ ਕੋਈ ਧਾਰ ਬਣਾ ਮਾਰੇ, ਠੀਕ ਆ ਜੀ, ਵੈਸੇ ਕੋਈ ਪਲੱਸ ਵੀ ਮੰਨ ਲੇ। ਬਾਕੀ ਥਣ ਕਰਮ ਵਾਲੀ ਨੂੰ ਲੱਗਾ ਤੁਹਾਡੇ ਸਾਹਮਣੇ ਆ, ਹੱਥੀ ਚਵਾਈ ਵਾਲਾ ਥਣ ਲੱਗਾ, ਠੀਕ ਆ ਜੀ, ਕੋਈ ਮੁਸ਼ਕਲ ਦਿੱਕਤ ਨਹੀਂ ਆਉਂਦੀਗੀ। ਵੈੜ ਚੰਗੀ ਆ, ਬੋਲੇ ਦੇ ਉੱਤੇ ਸਟਾਰਟਿੰਗ ਕਰ ਦਿੱਤੀ ਆ।
ਠੰਡੀ ਠੁੰਡੀ ਬੜੀ ਸੰਧੂ ਸਾਹਿਬ, ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਆਹ ਦੇਖੋ ਜੀ।
ਐ ਕਰਮਾਂ ਵਾਲੀ ਆਉਂਦੀ ਗਮ ਗਮ ਤੇ।
ਲਓ ਜੀ, ਸੀਲ ਸਾਊ ਆ, ਠੀਕ ਆ ਜੀ। ਹੱਥ ਹੁੱਥ ਫੇਰ ਕੇ ਵਿਖਾਉਣ ਦਾ ਮਕਸਦ ਇੱਕੋ ਇੱਕ ਹੁੰਦਾ ਆਪਣਾ ਕਿ ਠੰਡੀ ਧੀਰੀ ਆ, ਸੀਲ ਸਾਊ ਆ। ਇੱਧਰ ਬੈਕ ਸਾਈਡ ਤੋਂ ਅੱਗੋਂ ਪਿੱਛੋਂ ਤੁਹਾਨੂੰ ਤਸੱਲੀ ਨਾਲ ਦਿਖਾਈਏ, ਉਸ ਤੋਂ ਬਾਅਦ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਵਾਂਗੇ। ਆਹ ਚੈੱਕ ਕਰੋ, ਠੀਕ ਆ ਜੀ। ਆਹ ਦੇਖੋ,
ਸੰਧੂ ਸਾਹਿਬ, ਬਾਕੀ ਭਾਜ ਮੁਫਤਾਂ ਵਾਲਾ ਹੀ ਕਰ ਦੇਣਾ ਇਹਦਾ ਆਪਾਂ।
ਆਹ ਨਹੀਂ ਚੰਗੀ ਹੈ ਬੈੜ। ਬਾਕੀ ਜਿੰਨਾ ਕੁ ਪ੍ਰਦੀਪ ਮੈਨੂੰ ਤਾਂ ਮੁੱਲ ਕਰ ਦੇਣਾ ਉਹ ਹਿਸਾਬ ਨਾਲ ਕਰਮਾਂ ਵਾਲੀ, ਜੇਕਰ ਕੋਈ ਚੰਗੀ ਸੇਵਾ ਰਹੇ ਤਾਂ 15-14 ਲੀਟਰ ਦੁੱਧ ਵੀ ਚੋਈ ਜਾਵੇ।
ਆਰਾਮ ਨਾਲ ਹੀ ਸੰਧੂ ਸਾਹਿਬ ਭਰੂਗੀ ਤੇ 15-14 ਕਿਲੋ ਇਹਨੂੰ ਕਹਿੰਦਾ ਏਡੇ ਬੁੱਤ ਨੂੰ।
ਹਾਂ, ਵੀ 6-7-7 ਕਿਲੋ ਇੱਕ ਟਾਈਮ ਦਾ ਕਿਸੇ ਨੂੰ ਦੁੱਧ ਚੋਣਾ ਔਖਾ ਨਹੀਂਗਾ।
ਹਾਂ,
ਬਾਕੀ ਜਿਹੋ ਜਿਹੀ ਰੋਤਾ ਜਿਹਨੀ ਸੇਵਾ ਸੁਵਾ ਕਿਸੇ ਨੇ ਵਧਾ ਦਿੱਤੀ।
ਬਾਕੀ ਸੰਧੂ ਸਾਹਿਬ ਜੇ ਕੋਈ ਜਾ ਕੇ ਪੱਠੇ ਪਾਊਗਾ ਫੇਰ ਤੇ ਦੁੱਧ ਦੇਣਗੇ, ਜੇ ਤੂੜੀ ਤੇ ਬੰਨ ਛੱਡਣੀ ਫੇਰ ਥੋੜੀ ਦੇਣਾ ਮਹਾਰਾਜ।
ਹਾਂ, ਨਹੀਂ ਨਹੀਂ, ਖੇਚਲ ਤਾਂ ਕਈ ਵਾਰ ਉਧਰੋਂ ਵੀ ਕਰਨੀ ਪੈਣੀ ਆ।
ਬਸ ਬਸ।
ਲਓ ਵੀ ਬਾਕੀ ਖੋਲ ਕੇ ਤੋੜ ਕੇ ਦਿਖਾਉਣੇ ਆ ਦੋਸਤੋ। ਅੱਜ 12 ਲੀਟਰ ਤੋਂ ਪਲੱਸ ਜਾਂ 12 ਕਿਲੋ ਬੋਲਾ ਹੀ ਬੋਲਾ ਹੈ। ਚੰਗੀ ਮੇਰਾ ਭਰਾ ਕੋਈ ਸੇਵਾ ਕਰ ਲਵੇ, ਠੀਕ ਹੈ ਜੀ, ਦੁੱਧ ਸੇਵਾ ਦਾ ਕੋਈ 2-3 ਕਿਲੋ ਅੱਗੇ ਵਧਣਾ, ਇਹਦੇ ਲਈ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ। ਕੱਦ ਵੱਡਾ, ਕੱਦ ਕੋਈ ਛੋਟਾ ਮੰਨ ਕੇ ਨਾ ਮੇਰਾ ਭਰਾ ਫੋਨ ਲਾਵੇ ਵੀ ਕੱਦ ਛੋਟਾ ਨਾ ਹੋਵੇ ਕਿਤੇ, ਕੱਦ ਮੀਡੀਅਮ ਤੋਂ ਥੋੜੀ ਜਿਹੀ ਉੱਚੀ ਹਾਈਟ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆਉਂਦੀ। ਸੋ ਲੇਵੇ ਦੀ ਕਰਮਾਂ ਵਾਲੀ ਸਾਫ ਸੁਥਰੀ ਆ, ਕੋਈ ਵਾਧੂ ਘਾਟੂ ਪਿੰਡੇ ਦੇ ਉੱਪਰ ਨਿਸ਼ਾਨ ਨਹੀਂਗਾ, ਕੋਈ ਆਰਡਰ ਲੇਵੇ ਦੇ ਨਿਸ਼ਾਨ ਨਹੀਂ ਤੁਹਾਨੂੰ ਦਿਖਾਈ ਦਊਗਾ। ਥਣ ਹੱਥੀ ਮੁੱਠੀ ਵਾਲਾ ਤੁਹਾਨੂੰ ਦੱਸ ਹੀ ਦਿੱਤਾ। ਤੇ ਆਹ ਦੇਖ ਲਓ ਜੀ, ਸੁੱਤੀ ਰਾਬਣ ਬਹੁਤ ਆ ਕਰਮਾਂ ਵਾਲੀ ਦੇ ਵਿੱਚ, ਸਬਰ ਆ ਪੂਰੇ ਸਬਰ ਵਾਲੀ ਆ ਕਰਮਾਂ ਵਾਲੀ।
ਠੰਡੀ ਬੜੀ ਸੰਧੂ ਸਾਹਿਬ। ਬਾਕੀ ਐ ਨਿੱਗਰ ਲੇਵਾ ਸੰਧੂ ਸਾਹਿਬ, ਇਹ ਥੋੜੀ ਕੋਈ ਵੀ।
ਆਹ ਦੇਖੋ, ਕਿਸੇ ਪਾਸੇ ਨੂੰ ਕੋਈ ਕਾਹਲੀ ਕੂਲੀ ਪੈਣ ਵਾਲੀ, ਠੀਕ ਆ। ਕਈ ਵਾਰ ਚਲੋ ਪਸ਼ੂ ਓਪਰੇ ਬੰਦੇ ਦਾ ਕਰਕੇ ਵੀ ਡਰਦਾ, ਪਰ ਕਿਸੇ ਪਾਸਿਓਂ ਉਧਰਲੇ ਪਾਸਿਓਂ ਵੀ ਵਿਚਾਰ ਨਹੀਂ ਹੈਗੀ ਇਹਨੂੰ ਕਰਮਾਂ ਵਾਲੀ।
ਆਹ ਦੇਖੋ ਜੀ, ਆਹ ਵੰਡ ਵਿਰਲਾ ਸਪੇਸ ਗੈਪ ਇੱਕ ਬਹਿਣੀ ਵਾਲੇ ਪਾਸਿਓਂ ਦਿਖਾ ਰਹੇ ਹਾਂ ਤੁਹਾਨੂੰ, ਠੀਕ ਆ ਜੀ। ਸੋ ਆਹ ਬਿਲਕੁਲ ਥਣ ਦੇਵਾ। ਸੋ ਜਿਹੜੀ ਗੱਲ ਦੋਸਤੋ ਕੀਤੀ ਜਾਊਗੀ ਸੋਨੇ ਵਰਗੀ ਗੱਲ ਹੋਊਗੀ, ਕੋਈ ਗਲਤ ਗੱਲ ਨਹੀਂ ਹੋਊਗੀ, ਠੀਕ ਆ ਜੀ।
ਚਵਾਈ ਬੜੀ ਲੱਗੀ ਸੰਧੂ ਸਾਹਿਬ,
ਤੇ ਇਤਬਾਰ ਤੇ ਆਪਾਂ ਗੱਲ ਕਰਦੇ ਹਾਂ ਵੀ ਇਤਬਾਰ ਤੇ ਬਿਲਕੁਲ ਜਿਹੜੀ ਦੁਨੀਆ ਕਾਇਮ ਆ, ਠੀਕ ਆ। ਇਧਰੋਂ ਅਗਲੇ ਥਣ ਦੀ ਫੇਰ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਰਿਹਾ। ਆਹ ਦੇਖ ਲਓ, ਅਗਲੇ ਥਣ ਦੀ ਚੁਆਈ ਆ।
ਚਵਾਈ ਬਹੁਤ ਜ਼ਿਆਦੀ ਬੰਬੇ ਪਾਸ ਲੱਗੀ ਸੰਧੂ ਸਾਹਿਬ।
ਆਹ ਦੇਖੋ ਜੀ, ਅਜੇ ਬੱਚਾ ਨਹੀਂ ਛੱਡਿਆਗਾ, ਸਿੱਧਾ ਵੀਰ ਬਹਿ ਗਿਆ, ਪਰ ਫਿਰ ਵੀ ਤੁਸੀਂ ਵੇਖ ਸਕਦੇ ਹੋ ਜੀ ਕੋਈ ਬੰਗਾ ਕੋਈ ਰੱਸੀ ਪਾਉਣ ਦੀ ਲੋੜ ਨਹੀਂਗੀ। ਚਲੋ ਕੋਈ ਵੀ ਭਰਾ ਆਪਦਾ ਬੱਚਾ ਛੱਡ ਕੇ ਤਸੱਲੀ ਨਾਲ ਚੋ ਕੇ ਪਾਸ ਕਰ ਸਕਦਾ, ਠੀਕ ਆ। ਇਹ ਮਗਰਲੇ ਥਣਾਂ ਦੀ ਚੁਆਈ ਕਰ ਲਓ ਚੈੱਕ। ਗਰਲ ਗਰਲੀ ਆ ਕਰਮਾਂ ਵਾਲੀ, ਠੀਕ ਆ ਜੀ, ਮੋਟੀ ਧਾਰ ਆ, ਬਾਕੀ ਤੁਹਾਡੇ ਸਾਹਮਣੇ ਆ, ਕੋਈ ਭੂਰ ਛਿੱਟਾ ਨਹੀਂਗਾ। ਆਹ ਦੇਖੋ, ਠੀਕ ਹੈ ਮਹਾਰਾਜ। ਲਓ ਵੀ ਭਰਾਵੋ,
ਅਜੇ ਆਪਾਂ ਪਸਮਾਨ ਹੀ ਪੂਰਾ ਪਾਇਆ ਸੰਧੂ ਸਾਹਿਬ ਵੱਛੀ ਨੂੰ।
ਹਾਂ
ਬਾਕੀ ਇਹਦੇ ਟਾਈਮ ਵੀ ਕੱਖ ਨਹੀਂ ਤੁਹਾਨੂੰ ਪਤਾ।
ਆ ਲੈ ਵੀ ਪ੍ਰਦੀਪ, ਮੁੱਲ ਦੱਸ ਇਹਦਾ ਕੀ ਕਰਨਾ, ਬਾਕੀ ਵੈੜ ਤੇਰੀ ਚੰਗੀ ਆ।
ਮੁੱਲ ਅੱਜ ਉੜਦੀਆਂ ਵਾਲਾ ਹੀ ਕਰ ਦੇਣਾ ਇਹਦਾ।
ਹਾਂ ਨਾਲ ਹੀ ਦੱਸ 50 ਦੀ ਕਰਦੇ ਖੁੱਲੇ ਮਾਨਤਾਨ ਛੋਟ ਚੱਪੇ ਗਏ।
50 ਹੀ ਦੇ ਦਈਏ, ਦੋ ਹੋਰ ਛੱਡ ਦਈਏ, 48 ਦੇ ਦਈਏ। ਹੋਰ ਦੱਸੋ ਕੀ ਕਹਿੰਦੇ।
ਕਰਮਾਂ ਵਾਲੀਆਂ ਤੁਰੀਆਂ ਆਉਂਦੀਆਂ ਤੁਰੀਆਂ ਜਾਣ ਇਸੇ ਤਰ੍ਹਾਂ ਕੋਈ ਜਾਇਜ਼ ਰੇਟਾਂ ਤੇ।
ਪਹੁੰਚ ਕਰ ਦਈਏ 100 ਕਿਲੋਮੀਟਰ 48 ਚ।
48 ਚ ਪਹੁੰਚ ਕਰਦੇ, ਆਨੰਦ ਲੈਂਦੀ ਜਾਵੇ ਕਰਮਾਂ ਵਾਲੀ।
ਹਾਂ, ਹੋਰ ਛੱਡ ਦਈਏ 1000, ਫਿਰ 47 ਦੇ ਦਈਏ। ਹੋਰ ਫਿਰ ਕੀ,
ਮੈਂ ਨਾ ਵੀ ਜੇ ਇਸੇ ਤਰ੍ਹਾਂ ਤੁਰਿਆ ਆਉਣਾ ਤਾਂ ਤੁਰਿਆ ਫਿਰ
ਹੋਰ ਫਿਰ ਜ਼ਿਆਦੇ ਆਪਦੇ ਉੱਡਣ ਆਪਣੇ ਜੇ, ਆਪਦੇ ਉੱਡਣ ਆਪਣੇ ਜੇ।
ਹੈ, ਤੇ ਹਜ਼ਾਰ ਹੋਰ ਹਟਾ ਦਈਏ ਖੁਸ਼ੀ ਨਾਲ।
46 ਦੀ ਦੇ ਦਈਏ, ਦੇ ਦਾਂਗੇ ਸੰਧੂ ਸਾਹਿਬ।
46 ਚ ਦੇ ਦੇ ਫਿਰ, ਨਹੀਂ 46 ਚ ਦੇ ਦੇ। ਲੈ ਲਓ ਵੀ 46,000 ਚ ਵੈੜ ਦੋਸਤੋ ਮਿਲਦੀ ਪਈ ਅੱਜ ਤੁਹਾਨੂੰ।
ਆਹ ਦੇ ਦਾਂਗੇ। ਬਾਕੀ ਵੇਖ ਲਓ, ਏਡੀ ਦੇਣੀ ਨਹੀਂ ਕਿਸੇ ਨੇ।
ਹਾਂ, ਬਾਕੀ ਵੈੜ ਦੇ ਵਿੱਚ ਵੀ ਕੋਈ ਕਮੀ ਪੇਸ਼ੀ ਮੈਨੂੰ ਤਾਂ ਨਹੀਂ ਦਿਸ ਰਹੀ, ਠੀਕ ਹੈ ਜੀ। ਮੌਕੇ ਤੇ ਕੱਦ ਵੀ ਵੱਡਾ, ਥੱਲੇ ਭਾਂਡਾ ਵੀ ਸਾਫ ਸੁਥਰਾ। ਇਹ ਚਵਾਜੇ 14, ਇਹ ਚਵਾਜੇ 15, ਠੀਕ ਹੈ ਜੀ, ਇਸ ਚਵਾਜੇ 16 ਕਰਮਾਂ ਵਾਲੀ। ਅੱਗੇ ਮੇਰਾ ਵੀਰ ਸੇਵਾ ਤਾਂ ਕਰਨੀ ਪੈਂਦੀ ਆ, ਠੀਕ ਆ। 12 ਲੀਟਰ ਜਾਂ 12 ਤੋਂ ਪਲੱਸ ਬੋਲਾ ਬੂਲਾ ਇਹਦੇ ਥੱਲੇ ਮੇਰਾ ਵੀਰ ਚੋ ਕੇ ਤਸੱਲੀ ਕਰ ਲਿਆ ਜੀ। ਮਗਰ ਵੱਛੀ ਆ। ਇਹ ਦੋ ਹੀ ਅੱਜ ਵਹਿੜਾਂ ਦਿਖਾਉਣੀਆਂ ਸੀ ਪ੍ਰਦੀਪ ਦੇ ਅੱਡੇ ਤੋਂ, ਇਸ ਕਿੱਲੇ ਤੋਂ। ਦੋਨੋਂ ਵਹਿੜਾਂ ਕਰਮਾਂ ਵਾਲੀਆਂ ਸਾਫ ਸੁਥਰੀਆਂ ਨੇ। ਮਾਲ ਤੁਹਾਨੂੰ ਪਹਿਲਾਂ ਵੀ ਦਿਖਾਉਂਦੇ ਆ, ਤਿੰਨ ਤਿੰਨ ਚਾਰ ਚਾਰ ਹੀ ਐਨੀਮਲ ਜਿਹੜੇ ਵੀਰ ਹਰੇਕ ਪੂਰ ਦੇ ਵਿੱਚ ਪਾਉਂਦਾ। ਅੱਜ ਦੋ ਵਹਿੜਾਂ ਸੀਗੀਆਂ, ਕਿਉਂਕਿ ਦੋ ਕੁ ਵਹਿੜਾਂ ਤਕਰੀਬਨ ਕੱਲ ਵਿਕ ਚੁੱਕੀਆਂ, ਇੱਕ ਦੋ ਮੱਝਾਂ ਇਹਨਾਂ ਨੇ ਵੇਚੀਆਂ ਸੀਗੀਆਂ ਕੱਲ ਪਰਸੋਂ। ਆਪਾਂ ਪੰਜ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ। ਫਿਲਹਾਲ ਮੇਰੇ ਭਰਾਵੋ ਜੁੜੇ ਰਿਹਾ ਕਰੋ ਵੀਡੀਓ ਦੇ ਨਾਲ, ਤੁਸੀਂ ਅਪਡੇਟ ਲੈਂਦੇ ਰਿਹਾ ਕਰੋ, ਆਏ ਗਏ ਰਹਿੰਦੇ ਆ ਪਸ਼ੂ ਨਵੇਂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ। ਪਰ
ਸੰਧੂ ਸਾਹਿਬ ਮਾਲ ਚੰਗਾ ਲਈਦਾ ਤਾਂਹੀਓ ਤੁਹਾਨੂੰ ਪਤਾ ਆਉਂਦਾ ਆਉਂਦਾ ਉੱਡ ਜਾਂਦਾ। ਇੱਕ ਭਾਅ ਬੜੇ ਸੂਤ ਹੁੰਦੇ ਆਪਣੇ।
ਹਾਂ
ਹੁਣ ਤੁਹਾਡੇ ਸਾਹਮਣੇ ਆਪਾਂ ਕੀ ਭਾਅ ਕੀਤੇ, ਏਡੇ ਏਡੇ ਲੋਕ ਤੋਕੜਾਂ ਦੇ ਦਿੰਦੇ ਆ।
ਬਸ ਬਸ ਸਾਫ ਸੁਥਰੇ ਦਾ ਵੀਰੇ ਆਪਾਂ ਕਿਸੇ ਦੀ ਜੇਬ ਚੋਂ ਪੈਸਾ ਵੀ ਨਹੀਂ ਲੈਣਾ।
ਹਾਂਜੀ, ਬਾਕੀ ਇਹ ਨਾ ਕੋਈ ਵੀਰ ਭਰਾ ਕੇ ਵੀ ਇਹਦਾ ਭਾਅ ਨਿੱਕਾ ਕਰਤਾ। ਜੇ ਇੱਕ ਪੰਜੇ ਦੀ ਵੀ ਹੋਊ ਨੁਕਸ ਤੇ ਆਪਾਂ 46 ਦੀ ਗਈ 50,000 ਦੀ ਵਾਪਸ ਲਾਉਂ ਸੰਧੂ ਸਾਹਿਬ।
ਠੀਕ ਹੈ ਜੀ।
ਹਾਂ,
ਪ੍ਰਦੀਪ ਵੀਰੇ ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ 8289016207 ਜੀ, ਦੂਜਾ ਨੰਬਰ 8283070125।
ਠੀਕ ਹੈ ਮਹਾਰਾਜ।
ਹਾਂਜੀ।
ਲਓ ਵੀ ਇਹ ਦੋਸਤੋ ਨੰਬਰ ਸਕਰੀਨ ਦੇ ਉੱਤੇ ਲੱਗ ਚੁੱਕਾ, ਕਰੋ ਕਾਲ, ਕਰੋ ਗੱਲਬਾਤ। ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਆ, ਵੀਡੀਓ ਸ਼ੇਅਰ ਕਰ ਦਿਆ ਕਰੋ ਦੱਬ ਕੇ। ਬਿਲਕੁਲ ਸਪੋਰਟ ਕਰਨ ਦੇ ਲਈ, ਬਿਲਕੁਲ ਚੈਨਲ ਨੂੰ ਪਸੰਦ ਕਰਨ ਦੇ ਲਈ, ਸਬਸਕ੍ਰਾਈਬ ਕਰਨ ਦੇ ਲਈ ਸਾਰੇ ਵੀਰਾਂ ਦਾ ਫੇਰ ਧੰਨਵਾਦ ਕਰਦੇ ਆ। ਜਿਉਂਦੇ ਵਸਦੇ ਰਹੋ, ਮਿਹਰਬਾਨੀ।